ਜੱਗਿਆ ਯਾਰ, ਭੈਣ ਹੋਰੀ ਹੋਣਗੀਆਂ ਕਿ ਨਾ, ਹਨਾ? ਦੇਖ ਲੈ, ਨਰਮਾ ਚੁਗਣ ਨਾ ਵਗ ਗਈਆਂ ਹੁਣ ਅੱਜ।
ਦੇਖ।
ਦੁਸਹਿਰਾ ਸੀ ਅੱਜ, ਊਂ ਤਾਂ ਘਰੇ ਪਤਾ ਨਹੀਂ ਰਹੀਆਂ ਕਿ ਨਾ, ਹਨਾ? ਚੱਲ ਦੇਖ ਲੈ ਜੱਗਿਆ ਯਾਰ, ਨੀਰਾ ਨੂਰਾ ਤਾਂ ਪਾ ਰੱਖਿਆ ਹਨਾ ਜਵਾਕਾਂ ਜਿਆਂ ਨੇ।
ਠੀਕ ਆ ਬਾਈ, ਬਾਈ ਹੋਰੀ ਆ ਗਏ ਹਨਾ?
ਭੈਣੇ, ਠੀਕ ਆ?
ਹਾਂ ਵੀਰੇ, ਠੀਕ ਹੈ, ਜਿਉਂਦੇ ਰਹੋ।
ਕਿਵੇਂ ਆ ਭੈਣੇ?
ਠੀਕ ਆ।
ਠੀਕ ਹੈ, ਠੀਕ ਹੈ।
ਹੋਰ ਬਾਈ, ਠੀਕ ਆ?
ਠੀਕ ਆ।
ਘਰੇ ਵਧੀਆ ਨੇ ਬਾਈ ਸਾਰੇ?
ਵਧੀਆ ਭੈਣੇ, ਬਹਿ ਜਾ ਜੱਗਿਆ ਓਏ।
ਲਿਆਏ ਸੀ।
ਅੱਛਾ, ਲੀੜੇ ਲਿਆਏ ਵੀਰੇ? ਚੱਲ ਲੈ ਸੁੱਪਲ, ਪਾਣੀ ਲਿਆ ਕੇ ਦੇ ਬਾਈ ਹੋਰਾਂ ਨੂੰ।
ਹੋਰ ਭੈਣੇ, ਠੀਕ ਆ?
ਨਰਮਾ ਚੁਗਣ ਨਹੀਂ ਗਈਆਂ ਭਰਾਵਾ ਅੱਜ?
ਅੱਜ ਤਾਂ ਭਰਾਵਾ ਘਰੇ ਰਹਿ ਗਈਆਂ।
ਦੁਸਹਿਰੇ ਦਾ ਕਰਕੇ।
ਹਾਂ।
ਵਧੀਆ।
ਲੈ ਚੱਲ, ਪਾਣੀ ਲਿਆ ਕੇ ਦਿੰਨੀ ਆ ਬਾਈ ਹੋਰਾਂ ਨੂੰ। ਤੁਸੀਂ ਕਰੋ ਬਾਈ ਇਹਨੇ ਗੱਲਾਂ ਗੁੱਲਾਂ।
ਤੇ ਆਹੋ ਓਏ, ਪੜ੍ਹਦੇ ਜਵਾਕ ਸਾਰੇ ਕਿੱਧਰ ਗਏ ਸੁੱਪਲ ਓਏ?
ਆ ਇੱਧਰ ਹੀ ਫਿਰਦੇ ਆ ਬਾਈ ਬਾਹਰ ਨੂੰ। ਖੇਡਦੇ ਹੋਣਗੇ ਉੱਥੇ, ਰਾਹ ਚ ਆਈ ਨਹੀਂ ਸਹੀ ਬੰਨੇ।
ਨਾ ਵੀ ਵੀਰੇ, ਛੁੱਟੀ ਇਹਨਾਂ ਨੂੰ, ਛੁੱਟੀਆਂ ਤਾਂ ਨਹੀਂ ਹੈਗੀਆਂ ਬਾਈ?
ਨਾ ਬਾਈ, ਲੱਗਿਆ ਸੀ ਸਕੂਲ ਚ ਕੱਲ੍ਹ ਸੀ
ਭਰਾਵਾ, ਛੁੱਟੀ। ਆਹੋ ਹਨਾ ਸੁੱਪਲ ਓਏ, ਦੀਵਾਲੀ ਦੇ ਦਿਨ ਜੇ ਨੇੜੇ ਆਉਂਦੇ ਜਾਂਦੇ ਆ ਮੌਸਮ।
ਹੋਰ ਭਰਾਵਾ, ਰੋਟੀ ਰੂਟੀ ਵਾਲੇ ਕੱਪੜੇ ਲਿਆਉਣੇ ਆ ਭਰਾਵਾ, ਸਟਾਫ ਤੇ ਉਹ ਅਸੀਂ ਆਉਂਦੇ ਨੇ। ਤੇ ਤੁਸੀਂ ਲਿਆਂਦੇ ਭਰਾਵਾ ਰੋਟੀ?
ਲਿਆਵਾਂਗੇ ਭਰਾਵਾ, ਹਜੇ ਤੱਕ ਨਾ ਲਿਆਂਦੇ। ਜੱਗੀ ਕਹਿੰਦਾ ਭੈਣ ਹੋਰਾਂ ਨੂੰ ਮਿਲ ਆਈਏ।
ਹੋਰ ਅਸੀਂ ਜਾਂਦੇ ਹੀ ਵਾਂ, ਚੱਲ ਜਾਂਦੇ ਹੀ, ਉੱਧਰ ਦੀ ਲੰਘਦੇ ਸੀ।
ਹੋਰ ਬਾਈ, ਕੱਖਾਂ ਵਾਲੀ ਵੀ ਜਾ ਕੇ ਆਏ ਹੋ?
ਹਾਂ ਭੈਣੇ, ਪਹਿਲਾਂ ਉੱਧਰ ਖੜੇ ਸੀ।
ਲੈ ਬਾਈ, ਭੈਣ ਦੇ ਜਵਾਕ ਠੀਕ ਸੀਗੇ?
ਹਾਂ ਭੈਣੇ, ਠੀਕ।
ਹੋਰ ਬਾਈ, ਫਿਰ ਕੰਮ ਕਿਵੇਂ ਚੱਲੀ ਜਾਂਦਾ ਰੰਗ ਰੁੰਗ ਦਾ?
ਵਧੀਆ ਆਪਣੇ ਚੱਲੀ।
ਵਧੀਆ ਚੱਲੀ ਜਾਂਦਾ?
ਹਾਂ, ਸਰਦੂਲਗੜ੍ਹ ਚਲਾ।
ਲੈ, ਆਹ ਲੀੜੇ ਲਿਆਂਦੇ ਆ ਸੁੱਪਲ। ਦੇਖ ਨੀ ਆਪਣੇ ਭਰਾ ਭੈਣੇ ਕਿੰਨੇ ਚੰਗੇ ਨੇ। ਆਹ ਕਿਹੜੀ ਦਾ ਵੀਰੇ?
ਇਹ ਭੈਣੇ ਤੇਰਾ ਗਾ ਆਹ।
ਅੱਛਾ।
ਆਹ ਸੁਖਪਾਲ ਦਾ ਇੱਕ ਭਾਈ।
ਸੋਹਣੇ ਆ ਵੀਰੇ, ਵਧੀਆ ਹਨਾ। ਪਰਮਾਤਮਾ ਤੁਹਾਡੀ ਵੱਡੀ ਉਮਰ ਕਰੇ ਦਾ। ਆਏਂ ਹੁੰਦਾ ਭੈਣ ਭਰਾਵਾਂ ਦਾ ਪਿਆਰ ਭਰਾ ਹਨਾ। ਬਸ ਆਪਣੀਆਂ ਭੈਣਾਂ ਕੋਲੇ ਆ ਜਾਣ। ਚਾਹ ਬਣਾਉਣੀ ਹੈ ਜੇ?
ਚਾਹ ਕੋਈ ਨਹੀਂ ਭੈਣੇ, ਬਣਾ ਲਈ।
ਹੋਰ?
ਹੋਰ ਭੈਣੇ, ਠੀਕ ਆ ਸਾਰੇ?
ਹਾਂ ਵੀਰੇ, ਠੀਕ ਨੇ।
ਕਿੱਧਰ ਵਗ ਗਏ ਦੂਜੇ ਜਵਾਕ ਜੀ?
ਉਹ ਇੱਧਰ ਹੀ ਫਿਰਦੇ ਬਾਈ, ਬਾਹਰ ਸਕੂਲ ਬੰਨੀ ਵਗ ਗਏ।
ਤੇ ਬਾਈ ਕਿੱਧਰ ਵਗ ਗਿਆ ਦੂਜੀ?
ਉਹ ਕਰਪੈਨ ਤੇ ਗਿਆ ਵੀਰੇ।
ਚਲੋ।
ਇੱਥੇ ਹੀ ਲੱਗਿਆ ਬਾਈ ਕਿ ਬਾਹਰ ਲੱਗਿਆ ਕਿਤੇ?
ਨਹੀਂ ਬਾਈ, ਇੱਥੇ ਹੀ ਲੱਗਿਆ ਵਾ।
ਅੱਛਾ।
ਹਾਂ, ਇੱਥੇ ਦਾ ਇੱਥੇ ਹੀ ਲੱਗ ਗਿਆ ਪਿੰਡ।
ਠੀਕ ਹੈ।
ਬਾਹਰ ਫਿਰ ਬਾਈ ਬਾਹਲਾ ਟਾਈਮ ਲੱਗ ਜਾਂਦਾ। ਤੇ ਸਰਬੀ ਦੇ ਜਵਾਕ ਠੀਕ ਸੀ, ਹੈਂ ਬਈ?
ਹਾਂ, ਠੀਕ।
ਘਰੇ ਕਿ ਨਰਮ ਨਰਮ?
ਘਰੇ ਹੀ ਸੀਗੀ ਸਰਬੀ ਭੈਣ ਤਾਂ।
ਅੱਛਾ। ਚਲੋ ਬਾਈ।
ਅਸੀਂ ਆਖਿਆ ਚੱਲ ਵੀ ਲੰਘਦੇ ਇੱਧਰ ਦੀ ਭੈਣ ਹੋਰਾਂ ਕੋਲ ਜਾ ਕੇ ਨਾਲੇ।
ਚਲੋ ਭਰਾਵਾ, ਧੰਨਵਾਦ ਤੁਹਾਡੇ, ਵਧੀਆ ਆ ਗਏ।
ਦੀਵਾਲੀ ਵੇਲੇ ਵੀ ਆਵਾਂਗੇ, 2 ਦਿਨ ਪਹਿਲਾਂ ਆਵਾਂਗੇ।
ਚਲੋ ਕੋਈ ਨਾ। ਬਸ ਭਰਾਵਾ ਆਉਂਦੇ ਜਾਂਦੇ ਰਿਹਾ ਕਰੋ, ਸਿਰ ਤੇ ਹੱਥ ਧਰ ਦਿਆ ਕਰੋ ਹੁਣ। ਆਹੀ ਹੁੰਦਾ ਭੈਣ ਭਰਾਵਾਂ ਦਾ।